ਕੀ ਕਹਿਣਾ ਚਾਹੋਗੇ, ਡਾਕਟਰ ਮਨਮੋਹਨ ਸਿੰਘ ਜਿਹੜੇ ਇਸ ਕਾਲਜ ਪੜ੍ਹਦੇ, ਉਹਨਾਂ ਦਾ ਦੇਹਾਂਤ ਹੋ ਗਿਆ?
ਜੀ, ਕੱਲ੍ਹ ਰਾਤ ਨੂੰ ਉਹਨਾਂ ਦਾ ਦੇਹਾਂਤ ਹੋਇਆ ਜੀ। ਦੇਸ਼ ਦਾ ਬਹੁਤ ਵੱਡਾ ਨੁਕਸਾਨ ਹੈ। ਉਹਨਾਂ ਵਰਗਾ ਇਕਨੋਮਿਸਟ ਨਾ ਤਾਂ ਅੱਜ ਤੱਕ ਹੋਇਆ ਹੈ, ਨਾ ਆਉਣ ਵਾਲੇ ਟਾਈਮ 'ਚ ਦੇਸ਼ ਨੂੰ ਮਿਲੇਗਾ। ਜਦੋਂ ਸਾਡੇ ਸਟੂਡੈਂਟ ਸੀ 1951 ਤੋਂ ਲੈ ਕੇ 53 ਤੱਕ, ਉਹਨਾਂ ਨੇ ਸਾਡੇ ਇੱਥੇ BA Economics in Honours, BA Honours in Economics ਕੀਤੀ ਸੀ। ਬੜੇ ਮੇਧਾਵੀ ਛਾਤਰ ਸੀ। ਸਾਡੇ ਉਹ ਉਦੋਂ ਉਹਨਾਂ ਦੇ ਟਾਈਮ ਤੇ ਹੀ ਰੋਲ ਆਫ ਆਨਰ ਸ਼ੁਰੂ ਹੋਇਆ ਸੀ। ਸਾਡੇ ਉਹ ਪਹਿਲੇ ਰੋਲ ਆਫ ਆਨਰ the award ਜਿਹੜਾ ਉਹਨਾਂ ਨੂੰ ਦਿੱਤਾ ਗਿਆ ਸੀ। 2018 ਦੇ ਵਿੱਚ ਅਸੀਂ ਉਹਨਾਂ ਨੂੰ ਐਲੂਮਨੀ ਮੀਟ ਔਰ ਕਨਵੋਕੇਸ਼ਨ ਦਾ ਇਨਵਾਈਟ ਕੀਤਾ ਸੀ। ਆਪਣੀ ਸਪੀਚ ਦੇ ਦੌਰਾਨ ਉਹਨਾਂ ਨੇ ਆਪਣੇ ਸਾਰੇ ਟੀਚਰਸ ਨੂੰ, ਉਹਨਾਂ ਨੂੰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਆਪਣੇ ਟੀਚਰਸ ਦੇ ਨਾਮ ਤੱਕ ਯਾਦ ਸੀ, ਇੰਨਾ ਟਾਈਮ ਬੀਤਣ ਤੋਂ ਬਾਅਦ ਵੀ। ਸਾਰੇ ਟੀਚਰਸ ਦੇ ਉਹਨਾਂ ਨੇ ਨਾਮ ਲਏ, ਜਿਹੜੇ ਜਿਹੜੇ ਕਲਾਸਿਸ 'ਚ ਉਹ ਪੜ੍ਹੇ ਸੀ ਆਪਣੇ ਟਾਈਮ ਤੇ, ਉਹਨਾਂ ਨੂੰ ਵਿਜ਼ਿਟ ਕੀਤਾ। ਜਦੋਂ ਉਹਨਾਂ ਨੇ ਕਨਵੋਕੇਸ਼ਨ 'ਚ ਸਾਡੇ ਕਾਲਜ ਨੂੰ ਵਿਜ਼ਿਟ ਕੀਤਾ, ਮੈਨੇਜਮੈਂਟ, ਸਟੂਡੈਂਟਸ, ਸਟਾਫ ਸਾਰੇ ਬਹੁਤ ਜ਼ਿਆਦਾ ਖੁਸ਼ ਸੀ।
ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਸਾਰੇ ਦੇਸ਼ ਨੂੰ ਘਾਟਾ ਪਿਆ, ਇੱਕ ਤੁਹਾਡੇ ਕਾਲਜ 'ਚ ਪੜ੍ਹਦੇ ਰਹੇ ਨੇ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਬਹੁਤ ਹੀ ਜ਼ਿਆਦਾ ਵੱਡਾ ਲਾਸ ਹੈ ਜੀ ਕੰਟਰੀ ਦਾ। ਉਹਨਾਂ ਵਰਗਾ ਇਕਨੋਮਿਸਟ, 1991 'ਚ ਜਦੋਂ ਫਾਈਨੈਂਸ ਮਿਨਿਸਟਰ ਬਣੇ ਸੀ, ਜੋ ਇਕਨੋਮਿਕ ਰਿਫਾਰਮਸ ਅੱਜ ਦੀ ਡੇਟ 'ਚ ਵੀ ਚੱਲਦੇ ਪਏ, ਸਭ ਉਹਨਾਂ ਦੀ ਦੇਣ ਹੈ। ਉਦੋਂ ਦੇ ਨਰਸਿਮਹਾ ਰਾਓ ਦੀ ਗਵਰਨਮੈਂਟ ਸੀ, ਉਹਨਾਂ ਨੂੰ ਫਾਈਨੈਂਸ ਮਿਨਿਸਟਰ ਉਹਨਾਂ ਨੇ ਖਾਸ ਲਿਆਂਦਾ ਸੀ, ਚੂਜ਼ ਕੀਤਾ ਸੀ। ਤਾਂ ਉਹਨਾਂ ਵਰਗਾ ਇਕਨੋਮਿਸਟ ਦੁਨੀਆ ਦੇ ਵਿੱਚ ਨਹੀਂ ਹੈਗਾ।
ਸਰ, ਜੇ ਗੱਲ ਕੀਤੀ ਜਾਏ, ਅੱਜ ਕੱਲ੍ਹ ਦੀ ਰਾਜਨੀਤੀ ਬਹੁਤ ਗੰਦੀ ਹੋ ਚੁੱਕੀ ਹੈ, ਇੱਕ ਦੂਜੇ ਦੇ ਲਾਂਛਨ ਲਾਉਂਦੇ ਨਜ਼ਰ ਆਉਂਦੇ, ਪਰ ਮਨਮੋਹਨ ਸਿੰਘ ਬਿਲਕੁਲ ਸ਼ਾਂਤ ਸੁਭਾਅ ਦੇ, ਅੱਜ ਤੱਕ ਕਦੇ ਕਿਸੇ ਲਾਂਛਨ, ਕੀ ਕਹਿਣਾ ਚਾਹੋਗੇ?
ਅੱਜ ਤੱਕ ਉਹਨਾਂ ਨੇ ਇਹੋ ਜਿਹੇ ਵਰਡਸ ਆਪਣੇ, ਮੈਂ ਤਾਂ ਨਹੀਂ ਸੀ ਸੁਣਿਆ ਆਪਣੀ ਲਾਈਫ ਦੇ ਵਿੱਚ, ਉਹਨਾਂ ਦੇ ਵਰਡ ਮੂੰਹੋਂ ਕੋਈ ਮਾੜਾ ਵਰਡ ਕਿਸੇ ਲਈ ਵੀ ਨਿਕਲਿਆ ਹੋਵੇ। ਬੜੇ ਹੀ ਸ਼ਾਂਤ ਸੁਭਾਅ ਦੇ ਸੀ। ਈਵਨ ਜਿਹੜੇ ਉਹਨਾਂ ਦੇ ਓਪੋਨੈਂਟ ਸੀ, ਉਹ ਵੀ ਉਹਨਾਂ ਦੀ ਬੜੀ ਤਾਰੀਫ ਕਰਦੇ ਸੀ।
ਸੰਸਾਰ ਭਰ ਦੇ ਵਿੱਚ ਮਾਤਮ ਛਾਇਆ ਹੋਇਆ।
ਵੀ ਅੱਜ ਅਸੀਂ ਸਾਰੇ ਹੀ ਡਾਕਟਰ ਮਨਮੋਹਨ ਸਿੰਘ ਨੂੰ ਯਾਦ ਕਰ ਰਹੇ ਹਾਂ। ਇਹ ਜਿਸ ਸਥਾਨ ਦੇ ਉੱਪਰ ਅੱਜ ਮੈਂ ਪਹੁੰਚਿਆ ਹੋਇਆ ਹਾਂ, ਅੱਜ ਇਹ ਡਾਕਟਰ ਮਨਮੋਹਨ ਸਿੰਘ ਦਾ ਕਾਲਜ ਹੈ, ਹਿੰਦੂ ਸਭਾ ਕਾਲਜ, ਜਿੱਥੇ ਉਹਨਾਂ ਨੇ ਸਿੱਖਿਆ ਹਾਸਲ ਕੀਤੀ।
ਅੱਜ ਦੇਸ਼ ਜਿਹੜਾ ਵੀ ਇਹ ਉਦਾਰੀਕਰਨ ਦਾ ਲਾਭ ਲੈ ਰਿਹਾ ਹੈ, ਸੁਧਾਰਾਂ ਦਾ ਲਾਭ ਲੈ ਰਿਹਾ ਤੇ ਉਹ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ। ਅੱਜ ਫੂਡ ਸੇਫਟੀ ਐਕਟ ਜਿਹੜਾ ਸੀਗਾ, ਖਾਣੇ ਦਾ ਅਧਿਕਾਰ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ, ਦੇਸ਼ ਉਹਦਾ ਲਾਭ ਲੈ ਰਿਹਾ ਹੈ। ਗਰੀਬਾਂ ਵਾਸਤੇ ਸਿੱਖਿਆ ਦਾ ਅਧਿਕਾਰ, ਸਭ ਲੋਕਾਂ ਨੂੰ ਸਿੱਖਿਆ ਮਿਲੇ, ਇਹਦਾ ਅਧਿਕਾਰ ਵੀ ਡਾਕਟਰ ਮਨਮੋਹਨ ਸਿੰਘ ਨੇ ਹੀ ਸਾਨੂੰ ਸਭ ਨੂੰ ਦਿੱਤਾ। ਉਹ ਉਦਯੋਗਾਂ ਵਾਸਤੇ ਉਹਨਾਂ ਨੇ ਹੀ ਸਾਰੀਆਂ ਨੀਤੀਆਂ ਲਿਆਂਦੀਆਂ ਔਰ ਦੇਸ਼ ਦੀ ਇਕੋਨਮੀ ਨੂੰ ਅੱਗੇ ਵਧਾਉਣ ਵਾਸਤੇ ਹਮੇਸ਼ਾ ਹੀ ਉਹ ਤਤਪਰ ਤਿਆਰ ਰਹਿੰਦੇ ਸੀ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਮੈਨੂੰ ਡਾਕਟਰ ਮਨਮੋਹਨ ਸਿੰਘ ਦੇ ਨਾਲ ਕਾਫੀ ਲੰਬਾ ਸਮਾਂ ਕੰਮ ਕਰਨ ਦਾ ਮੌਕਾ ਮਿਲਿਆ ਹੈ। ਮੈਂ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਦਾ ਚੇਅਰਮੈਨ ਸੀ ਔਰ ਹਮੇਸ਼ਾ ਹੀ ਉਹਨਾਂ ਨੇ ਗਰੀਬਾਂ ਵਾਸਤੇ ਬੁਲਾ ਕੇ ਤੇ ਇਹ ਦਿਸ਼ਾ ਨਿਰਦੇਸ਼ ਦੇਣੇ ਔਰ ਉਹ ਹਮੇਸ਼ਾ ਹੀ ਗਰੀਬਾਂ ਵਾਸਤੇ ਬਹੁਤ ਚਿੰਤਾ ਕਰਦੇ ਸੀ। ਅਸੀਂ ਮਹਿਸੂਸ ਕਰਦੇ ਹਾਂ ਕਿ ਡਾਕਟਰ ਮਨਮੋਹਨ ਸਿੰਘ ਦਾ ਜਿਹੜਾ ਹੈ ਸਾਡੇ ਵਿੱਚੋਂ ਜਾਣਾ, ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਕਿਉਂਕਿ ਉਹ ਅਜਿਹੇ ਸੱਜਣ ਸੀ ਕਿ ਇੱਕ ਵਾਰੀ ਉਹ ਵਿੱਤ ਮੰਤਰੀ ਸੀਗੇ, ਉਹ ਰੇਲਵੇ ਸਟੇਸ਼ਨ ਦੇ ਉੱਪਰ ਅੰਮ੍ਰਿਤਸਰ ਦੇ ਵਿੱਚ ਆਏ, ਅਸੀਂ ਸਾਰੇ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਗਏ ਔਰ ਉਹਨਾਂ ਨੇ ਆਪਣਾ ਬੈਗ ਉਠਾਇਆ ਔਰ ਖੁਦ ਹੀ ਆਪਣਾ ਆਟੋ ਦੇ ਵਿੱਚ ਬੈਠ ਕੇ ਘਰ ਚਲੇ ਗਏ। ਅਸੀਂ ਦੇਖਦੇ ਰਹਿ ਗਏ ਡਾਕਟਰ ਮਨਮੋਹਨ ਸਿੰਘ ਕਿੱਥੇ ਗਏ ਔਰ ਉਹ ਇੱਕ ਯਾਤਰੀ ਦੀ ਤਰ੍ਹਾਂ ਯਾਤਰੀਆਂ ਦੇ ਨਾਲ ਪੈਦਲ ਚੱਲ ਕੇ ਇੱਕ ਆਟੋ ਦੇ ਵਿੱਚ ਬੈਠ ਕੇ ਚਲੇ ਗਏ। ਮੈਂ ਸਮਝਣਾ ਕਿ ਅਜਿਹੇ ਸੱਜਣ, ਅਜਿਹੇ ਜਿਹੜੇ ਦੇਸ਼ ਦੀ ਚਿੰਤਾ ਕਰਨ ਵਾਲੇ, ਅਜਿਹੇ ਇਕਨੋਮਿਕਸ ਸਾਡੇ ਵਿੱਚ ਨਹੀਂ ਰਹੇ। ਮੈਂ ਸਮਝਣਾ ਇਸ ਦੇਸ਼ ਨੂੰ ਬਹੁਤ ਵੱਡਾ ਘਾਟਾ ਹੈ।
ਇਸ ਤਰ੍ਹਾਂ ਵੇਖਦੇ ਅੱਜ ਕੱਲ੍ਹ ਦੀ ਰਾਜਨੀਤੀ ਜਿਹੜਾ ਬਹੁਤ ਗੰਦੀ ਹੋ ਚੁੱਕੀ ਹੈ, ਲੋਕਾਂ ਦੇ ਇੱਕ ਦੂਜੇ ਲਾਂਛਨ ਲਾਉਂਦੇ, ਪਰ ਡਾਕਟਰ ਮਨਮੋਹਨ ਸਿੰਘ ਨੇ ਨਾ ਅੱਜ ਤੱਕ ਕਦੀ ਕਿਸੇ ਤੇ ਲਾਂਛਨ ਲਾਇਆ, ਨਾ ਕੋਈ ਗੱਲ ਕੀਤੀ, ਸ਼ਾਂਤ ਸੁਭਾਅ ਦੇ ਰਹੇ।
ਮੈਂ ਸਮਝਣਾ ਕਿ ਇਹ ਅਜਿਹਾ ਸ਼ਖਸ ਦੇਸ਼ ਨੂੰ ਨਹੀਂ ਮਿਲਣਾ। ਇਹ ਖਾਸ ਕਰਕੇ ਅੰਮ੍ਰਿਤਸਰ ਦੀ ਇਹ ਪਾਵਨ ਧਰਤੀ ਹੈ। ਅੰਮ੍ਰਿਤਸਰ ਦੇ ਗੁਰੂਆਂ ਦਾ ਉਹਨਾਂ ਨੂੰ ਆਸ਼ੀਰਵਾਦ ਸੀ, ਅੰਮ੍ਰਿਤਸਰ ਦੇ ਸ਼ਹੀਦਾਂ ਦਾ ਉਹਨਾਂ ਨੂੰ ਆਸ਼ੀਰਵਾਦ ਸੀ, ਅੰਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਦਾ ਉਹਨਾਂ ਨੂੰ ਆਸ਼ੀਰਵਾਦ ਸੀ, ਅੰਮ੍ਰਿਤਸਰ ਵਾਲਮੀਕੀ ਧਰਤੀ ਦਾ ਉਹਨਾਂ ਨੂੰ ਆਸ਼ੀਰਵਾਦ ਸੀ।
ਹਾਂਜੀ, ਹਾਂਜੀ।
ਔਰ ਪੂਰੀ ਦੁਨੀਆ ਦੇ ਅੰਦਰ ਉਹਨਾਂ ਨੇ ਜਿਹੜਾ ਨਾਮ ਕਮਾਇਆ ਹੈ, ਪੂਰੀ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ। ਮੈਂ ਸਮਝਣਾ ਕਿ ਅੱਜ ਰਾਜਨੀਤੀ ਦੇ ਵਿੱਚ ਇੰਨੀ ਗੰਦਗੀ ਫੈਲ ਗਈ ਹੈ ਔਰ ਇੰਨੀ ਕਰਪਸ਼ਨ ਫੈਲ ਗਈ ਹੈ, ਡਾਕਟਰ ਮਨਮੋਹਨ ਸਿੰਘ ਵਰਗੇ ਲੋਕਾਂ ਦੀ ਕਮੀ ਜਿਹੜੀ ਹੈ ਉਹ ਹਮੇਸ਼ਾ ਖਲਦੀ ਰਹੇਗੀ, ਉਹ ਕਦੀ ਵੀ ਉਹ ਪੂਰਾ ਨਾ ਹੋਣ ਵਾਲਾ ਘਾਟਾ ਹੈ।
ਡਾਕਟਰ ਸਾਹਿਬ, ਵੇਖਿਆ ਗਿਆ ਕਿ ਦੇਸ਼ ਨੂੰ ਤਾਂ ਘਾਟਾ ਪਿਆ ਪਿਆ, ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਘਾਟਾ
ਮੈਂ ਸਮਝਣਾ ਕਿ ਕੋਈ ਸ਼ੱਕ ਨਹੀਂ ਕਿ ਦੇਸ਼ ਔਰ ਕਾਂਗਰਸ ਪਾਰਟੀ ਨੂੰ ਵੀ ਬਹੁਤ ਵੱਡਾ ਘਾਟਾ ਹੋਇਆ ਔਰ ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਰਹਾਂਗੇ।
ਨਾਮ ਲਿਖਣੇ ਸੀ ਸਰ।
ਮੈਂ ਡਾਕਟਰ ਅਰੁਣ ਮਹਿਰਾ, ਹਿੰਦੂ ਕਾਲਜ 40 ਸਾਲ ਪੜ੍ਹਾਇਆ।
ਡਾਕਟਰ ਸਾਹਿਬ, ਜਿਹੜੀ ਤੁਸੀਂ ਚਿੱਠੀ ਲਿਖੀ ਸੀ, ਹੱਥ 'ਚ ਫੜੀ ਫਿਰਦੇ ਹੋ, ਯਾਦਾਂ ਬਹੁਤ ਜੁੜੀਆਂ ਹੋਈਆਂ ਨੇ, ਕੀ ਲਮਹੇ ਸੀ ਉਸ?
ਹਾਂਜੀ। ਮੈਂ ਹਿੰਦੂ ਕਾਲਜ ਡੀਨ ਐਲੂਮਨਾਈ ਸੀਗਾ ਉਸ ਵੇਲੇ, ਔਰ ਜਦੋਂ ਅਸੀਂ ਇਹ ਓਲਡ ਬੁਆਏਜ਼ ਐਸੋਸੀਏਸ਼ਨ ਬਣਾਣੀ ਸੀਗੀ, ਤੇ ਸਭ ਤੋਂ ਪਹਿਲੀ ਲੈਟਰ ਮੈਂ ਜਿਹੜਾ ਡਾਕਟਰ ਮਨਮੋਹਨ ਸਿੰਘ ਨੂੰ ਲਿਖੀ, ਜਿਹੜੇ ਉਸ ਵੇਲੇ ਪ੍ਰਧਾਨ ਮੰਤਰੀ ਸੀ, ਤੇ ਕਿ ਤੁਹਾਨੂੰ ਅਸੀਂ ਪਹਿਲਾ ਆਪਣਾ ਕੀ ਨਾਮ ਹੈ ਸਦੱਸਿਆ ਬਣਾਉਣਾ ਚਾਹੁੰਦੇ ਹਾਂ। ਔਰ ਉਹਨਾਂ ਨੇ ਉਹਦੇ ਐਵਜ਼ 'ਚ ਤੁਰੰਤ ਜਵਾਬ ਦਿੱਤਾ ਕਿ ਇਹ ਲੈਟਰ ਮੇਰੇ ਕੋਲ ਹੈਗੀ ਹੈ ਕਿ ਮੈਂ ਬਹੁਤ ਖੁਸ਼ੀ ਦਾ ਇਜ਼ਹਾਰ ਕਰਨਾ ਕਿ ਮੇਰੇ ਆਪਣਾ ਕਾਲਜ ਹਿੰਦੂ ਕਾਲਜ ਜਿਹੜਾ ਹੈਗਾ, ਉਹ ਮੈਨੂੰ ਐਲੂਮਨਾਈ ਐਸੋਸੀਏਸ਼ਨ ਦਾ ਪਹਿਲਾ ਮੈਂਬਰ ਬਣਾ ਰਿਹਾ ਹੈਗਾ। ਮੈਂ ਅੱਜ ਜੋ ਵੀ ਹੈਗਾ, ਉਹ ਹਿੰਦੂ ਕਾਲਜ ਦੇ ਕਾਰਨ ਹੈਗਾ ਔਰ ਹਿੰਦੂ ਕਾਲਜ ਦੀਆਂ ਪੁਰਾਣੀਆਂ ਯਾਦਾਂ ਮੇਰੇ ਕੋਲ ਅੱਜ ਵੀ ਤਾਜ਼ੀਆਂ ਹੈਗੀਆਂ। ਤੇ ਇਸ ਪਿੱਛੇ ਮੈਂ ਇਹਨੂੰ ਸਵੀਕਾਰ ਕਰਨਾ, ਪਹਿਲਾ ਮੈਂਬਰ ਬਣਨਾ ਔਰ ਮੈਂਬਰ ਬਣਨ ਦੇ ਨਾਲ ਨਾਲ ਹੀ ਮੈਂ ਹਿੰਦੂ ਕਾਲਜ ਔਰ ਹਿੰਦੂ ਕਾਲਜ ਦੇ ਸਭ ਲੋਕਾਂ ਨੂੰ ਸ਼ੁਭ ਕਾਮਨਾਵਾਂ ਦੇਣਾ ਐਜ਼ ਏ ਪ੍ਰਧਾਨ ਮੰਤਰੀ ਹੋਣ ਦਾ।
ਪਰ ਲੱਗਦਾ ਕਿ ਇੱਕ ਗੁਰਸਿੱਖ ਸਨ, ਅੰਮ੍ਰਿਤਸਰ ਦੇ ਰਹਿਣ ਵਾਲੇ ਸਨ, ਬਹੁਤ ਜ਼ਿਆਦਾ ਜੁੜੀਆਂ ਹੋਈਆਂ ਨੇ ਅੰਮ੍ਰਿਤਸਰ ਦੇ ਨਾਲ।
ਬਿਲਕੁਲ ਜੀ, ਉਹ ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਵੀ ਆਪਣਾ ਕਿੰਨਾ ਵਾ ਜਿਹੜਾ ਸੱਦਾ ਪੱਤਰ ਦਿੱਤਾ, ਉਹਨਾਂ ਨੇ ਹਮੇਸ਼ਾ ਉਹਦਾ ਜਵਾਬ ਜਿਹੜਾ ਹੈਗਾ ਤੁਰੰਤ ਦਿੱਤਾ। ਜੀ। ਔਰ ਉਹਨਾਂ ਨੇ ਬਿਲਕੁਲ ਰਿਸਪੌਂਡ ਹਰ ਵੇਲੇ ਕੀਤਾ। ਈਵਨ ਜਦੋਂ ਉਹ ਅੰਮ੍ਰਿਤਸਰ ਆਏ ਐਜ਼ ਏ ਪ੍ਰਧਾਨ ਮੰਤਰੀ, ਤੇ ਅਸੀਂ ਉਹਨਾਂ ਨੂੰ ਜਦੋਂ ਮਿਲਣ ਗਏ ਤੇ ਹੀ ਵਾਜ਼ ਸੋ ਹੰਬਲ ਕਿ ਉਹ ਕਹਿਣ ਲੱਗੇ, ਉਹਨਾਂ ਨਾਲ ਬਹੁਤ ਆਪਣਾ ਲੀਡਰ ਵੀ ਸਨ, ਚੀਫ ਸੈਕਟਰੀ ਵੀ ਸਨ, IAS officer ਸੀ, ਕਿ what I am today is because of the Hindu College. ਔਰ ਜਿਹੜੇ ਕਾਲਜ ਦੇ ਬੈਂਚਾਂ ਤੇ ਲੈ ਕੇ ਮੈਂ ਪੜ੍ਹਿਆ, ਇਹ ਉੱਥੋਂ ਦੇ ਅਧਿਆਪਕ ਆਏ ਹੈ ਔਰ ਮੈਂ ਇਹ ਅਧਿਆਪਕਾਂ ਦਾ ਔਰ ਉਸ ਕਾਲਜ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ। ਔਰ ਮੈਂ ਜੋ ਵੀ ਅੱਜ ਉਹਨਾਂ ਦੇ ਕਾਰਨ ਆ, ਇਹਨਾਂ ਨੂੰ ਸਾਨੂੰ ਜੋ ਮਾਨ ਸਨਮਾਨ ਔਰ ਸਤਿਕਾਰ ਦਿੱਤਾ, ਮੈਂ ਉਹਨਾਂ ਨੂੰ ਲਫ਼ਜ਼ਾਂ 'ਚ ਬਿਆਨ ਨਹੀਂ ਕਰ ਸਕਦਾ।
ਪਰ ਲੱਗਦਾ ਕਿ ਹੁਣ ਪੂਰੇ ਸੰਸਾਰ ਦੇ ਵਿੱਚ ਇੱਕ ਮਾਤਮ ਛਾ ਗਿਆ ਕਿਉਂਕਿ 92 ਸਾਲ ਦੀ ਉਮਰ।
ਦੇਖੋ ਜੀ, ਜਿਹੜੇ ਵੀ ਵਿਅਕਤੀ ਜਿਹੜਾ ਦੁਨੀਆ 'ਚ ਆਇਆ, ਉਹਨੇ ਜਾਣਾ ਹੀ ਹੈ, ਪਰ ਜਿਹੜੇ ਇੱਕ ਲੰਬੀ ਲੀਕ ਉਹ ਛੱਡ ਕੇ ਗਏ ਹੈ, ਉਹਦਾ ਕੋਈ ਮੁਕਾਬਲਾ ਨਹੀਂ। ਉਹ ਹਮੇਸ਼ਾ ਘਾਟ ਵੀ ਮਹਿਸੂਸ ਹੋਏਗੀ ਔਰ ਫਖਰ ਵੀ ਮਹਿਸੂਸ ਹੋਏਗਾ।
ਇਹ ਤੁਸੀਂ ਆਪਣਾ ਮੈਨੂੰ ਕੰਟੈਕਟ ਨੰਬਰ ਦੇ ਦਿਓ। ਬਸ ਵਧੀਆ। ਤੇ ਮੋਹਨ ਸਿੰਘ ਜੀ ਦਾ ਡੈਥ ਹੋ ਗਿਆ ਅੱਜ।